Amritsar Awaaz ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅ, ਜਿੱਥੇ ਅਸੀਂ ਅ, ਕਹਿੰਦੇ ਆ ਕਿ ਰੁੱਖ ਜਿਹੜੇ ਨੇ ਉਹ ਸਾਡੇ ਜੀਵਨ ਦੀ ਜੀਵਨ ਰੇਖਾ ਨੇ, ਜਿਵੇਂ ਕਿ ਜਿਵੇਂ ਕਿ ਪਿੱਛੇ ਵੀ ਤੁਸੀਂ ਦੇ- ਦੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ, ਇੱਕ ਰੁੱਖ ਸੌ ਸੁੱਖ। ਅਸੀਂ ਅੱਜ ਪਹੁੰਚੇ ਹਾਂ ਅ, ਜ਼ਿਲ੍ਹਾ ਜਿਹੜੇ ਨੇ ਆਈਐਫਓ ਫੋਰੈਸਟ ਆਫੀਸਰ ਜਿਹੜੇ ਨੇ ਉਹਨਾਂ ਦੇ ਦਫ਼ਤਰ ਅ, ਇੱਕ ਕੰਪਲੇਂਟ ਲੈ ਕੇ। ਇੱਕ ਨੌਜਵਾਨ ਸਾਡੇ ਨਾਲ ਮੌਜੂਦ ਨੇ, ਉਹ ਇੱਕ ਕੰਪਲੇਂਟ ਲੈ ਕੇ ਆਏ ਨੇ। ਇੱਕ ਟਾਹਲੀ ਜਿਹੜੀ ਹੈ ਉਹਨਾਂ ਦੇ ਘਰ ਦੇ ਨਜ਼ਦੀਕ, ਜੁਝਾਰ ਸਿੰਘ ਐਵਨਿਊ ਦੇ ਨਜ਼ਦੀਕ ਵੱਢੀ ਗਈ ਹੈ। ਬਹੁਤ ਮਤਲਬ ਕਾਫੀ ਵੱਡੀ ਗਰੋਨ ਜਿਹੜੀ ਟਾਹਲੀ ਹੈ ਉਹ ਵੱਢੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਟਾਹਲੀ, ਖਾਸ ਕਰਕੇ ਟਾਹਲੀ ਨੂੰ ਵੱਢਣਾ, ਕਿਉਂਕਿ ਬਹੁਤ ਰੇਅਰ ਜਿਹੜਾ ਉਹ ਦਰਖਤ ਮੰਨਿਆ ਜਾਂਦਾ ਤੇ ਉਹਨੂੰ ਵੱਢਣਾ ਅ, ਜਿਹੜਾ ਉਹ ਕ੍ਰਾਈਮ ਵੀ ਮੰਨਿਆ ਜਾਂਦਾ ਹੈ। ਅ, ਸੋ ਇੱਕ ਕੰਪਲੇਂਟ ਲੈ ਕੇ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਅ, ਜਿਹੜੇ ਟਾਹਲੀ ਵੱਢ ਰਹੇ ਸਨ ਉਹਨਾਂ ਦਾ ਉੱਥੇ ਪਲਾਟ ਹੈ ਤੇ ਇੱਕ ਉਹਨਾਂ ਵੱਲੋਂ ਕੁਝ ਉੱਥੇ ਉਗਾਇਆ ਗਿਆ ਸੀ ਤੇ ਉੱਤੇ ਛੋਟੀ ਜਿਹੀ ਵਜ੍ਹਾ ਦੇ ਕਰਕੇ ਐਡੀ ਵੱਡੀ ਟਾਹਲੀ, ਇੱਕ ਫਾਈਕਸ ਦਾ ਦਰਖਤ ਜਿਹੜਾ ਉਹ ਕੱਟ ਦਿੱਤਾ ਗਿਆ। ਸੋ ਅ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਵੀ ਕੀ ਹੈ ਪੂਰਾ ਮਾਮਲਾ, ਅੱਜ ਉਹ ਇਸ ਦਫ਼ਤਰ ਦੇ ਵਿੱਚ ਕੀ ਕਰਨ ਆਏ ਹਨ ਅਤੇ ਇਹ ਅ, ਕੀ ਕੰਪਲੇਂਟ ਜਿਹੜੀ ਉਹ ਕਰਨ ਆਏ ਹਨ। ਅ, ਆਓ ਗੱਲਬਾਤ ਕਰਕੇ ਜਾਣਾਂਗੇ।
ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਤਜਿੰਦਰਪਾਲ ਸਿੰਘ ਗਿੱਲ ਹੈ ਤੇ ਮੈਂ ਜੁਝਾਰ ਸਿੰਘ ਐਵਨਿਊ ਦਾ ਵਸਨੀਕ ਹਾਂ ਜੀ। ਤੇ ਜਿੱਥੇ ਮੈਂ ਰਹਿੰਦਾ ਉੱਥੇ ਆਲੇ ਦੁਆਲੇ ਜਿਵੇਂ ਦਾ ਇੱਥੇ ਮਾਹੌਲ ਹੈਗਾ ਉਸ ਤਰ੍ਹਾਂ ਹੀ ਮਾਹੌਲ ਹੈ। There is hardly any development in terms of plots and residence. ਤੇ ਉੱਥੇ ਸਾਡੇ ਸਾਹਮਣੇ ਜੀ ਇੱਕ ਟਾਹਲੀ ਦਾ ਬਹੁਤ ਵੱਡਾ ਪੇੜ ਲੱਗਾ ਹੋਇਆ ਸੀਗਾ ਤੇ ਬਹੁਤ ਫੁੱਲ ਗਰੋਨ ਫਾਈਕਸ ਹੈਗਾ ਸੀਗਾ ਜੀ। ਤੇ ਤੁਹਾਨੂੰ ਪਤਾ ਹੈ ਕਿ India is the cancer capital of the world, ਤੇ ਅੱਜ ਕੱਲ੍ਹ ਤੁਹਾਨੂੰ ਦੇਖਿਆ ਵੀ there is another ਜਿਹੜਾ ਆਪਣਾ ਫਲੂ ਚੱਲ ਸ਼ੁਰੂ ਹੋ ਗਈ ਹੈ ਜੀ। What does a tree do? ਕਹਿੰਦੇ ਨਾ, ਪਹਿਲਾਂ ਕਹਿੰਦੇ ਸੀ ਇੱਕ ਰੁੱਖ ਤੇ ਸੌ ਸੁੱਖ, ਤੇ ਹੁਣ ਬੰਦਾ ਕਹਿੰਦਾ ਕਿ ਆਹ ਰੁੱਖ ਤੇ ਸਿਰਫ ਮੇਰਾ ਹੀ ਸੁੱਖ ਹੋਵੇ, ਵੀ ਜਿਵੇਂ ਮੈਂ ਚਾਹਾਂ ਉਵੇਂ ਹੀ ਉਹ ਗਰੋ ਕਰੇ। ਤੇ ਸਾਡੇ ਘਰ ਦੇ ਬਿਲਕੁਲ ਸਾਹਮਣੇ ਖਾਲੀ ਪਲੋਟ ਦੇ ਵਿੱਚ ਇੱਕ ਬੜਾ ਵੱਡਾ ਅ, ਟਾਹਲੀ ਦਾ ਬੂਟਾ ਸੀਗਾ। ਉਹਦੇ ਵਿੱਚ ਬਸ ਉਹਨਾਂ ਨੇ ਉੱਤੋਂ ਕੀ ਕੀਤਾ ਕਿ ਉਹਨੂੰ ਪੂਰਾ ਚੌਪ ਕਰਤਾ। ਚੌਪ ਕਰਨ ਤੋਂ ਬਾਅਦ ਜਦੋਂ ਮੈਂ ਉਹਨੂੰ ਰਿਕੁਐਸਟ ਕੀਤੀ ਕਿ ਵੀ ਯਾਰ ਇਹਨੂੰ ਨਾ ਨਾ ਵੱਢੋ, ਇਹ ਤੁਹਾਨੂੰ ਕੀ ਤਕਲੀਫ ਦੇ ਰਿਹਾ ਹੈਗਾ, ਉਸ ਟਾਈਮ ਉਹ ਚਲੇ ਗਏ। ਉਹ ਫਿਰ ਦੁਬਾਰਾ ਆ ਕੇ ਉਹਨੂੰ ਪੂਰਾ ਹੀ ਉਹਨਾਂ ਨੇ, ਮਤਲਬ ਕਿ ਉਹਦੀਆਂ ਜਿਹੜੀਆਂ ਸ਼ਾਖਾਂ ਹੁੰਦੀਆਂ ਜੀ ਕਿ ਜਿਹਨੂੰ ਅੱਠ ਅੱਠ ਨੌ ਨੌ ਸਾਲ ਲੱਗ ਜਾਂਦੇ ਆ ਇੰਨਾ ਫੁੱਲ ਗਰੋਨ ਟਰੀ, ਉਹਨੂੰ ਉਹਨਾਂ ਨੂੰ ਬਿਲਕੁਲ ਉਹਨੂੰ ਸਲੈਸ਼ ਕਰਤਾ, ਮਤਲਬ ਕਿ ਬਿਲਕੁਲ ਹੀ ਵੱਢਤਾ ਉਹਨੂੰ। ਤੇ ਨਾਲੇ ਇੱਕ ਦੂਜਾ ਇੱਕ ਦੂਜਾ ਬੂਟਾ ਸੀਗਾ, ਉਹ ਲੱਗਾ ਹੋਇਆ ਸੀਗਾ ਅ, ਸਾਡਾ ਜਿਵੇਂ ਸੜਕ ਦੇ ਉੱਤੇ, ਉਹਨੂੰ ਵੀ ਬਿਲਕੁਲ ਹੀ ਅੱਧ- ਅੱਧ- ਅੱਧਾ ਹੀ ਵੱਢਤਾ। ਸਿਰਫ ਇਸ ਕਰਕੇ ਵੱਢ ਦਿੱਤਾ ਗਿਆ ਕਿ ਉਹ ਬੰਦੇ ਦੇ ਪਲਾਟ 'ਚ ਕਿਤੇ ਦਸ ਬਾਰਾਂ ਗਜ ਦੀ ਥਾਂ ਦੇ ਵਿੱਚ ਕੋਈ ਸਬਜ਼ੀ ਲੱਗੀ ਹੋਣੀ, ਉਹ ਤੋਂ ਉਹਨੂੰ ਸ਼ੈਡੋ ਪੈਂਦੀ ਸੀਗੀ, ਇਸ ਕਰਕੇ ਉਹਨੇ ਜਿਹੜਾ ਦੋਵੇਂ ਦਰਖਤਾਂ ਆਪਣੇ ਇੰਟਰਸਟ ਦੇ ਵਾਸਤੇ ਵੱਢ ਤੀਆਂ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਲੋਕਾਂ ਨੂੰ ਸਿਵਿਕ ਸੈਂਸ ਨਹੀਂ ਹੈਗਾ, ਵੇਅਰ ਐਜ਼ ਕਿ ਆਪਾਂ we are the cancer capital of the world. ਮੈਨੂੰ ਵੀ ਬ੍ਰੇਨ ਟਿਊਮਰ ਹੋ ਗਿਆ ਸੀਗਾ। ਇਰਰਿਸਪੈਕਟਿਵ ਕਿ ਉਹ ਬੰਦਾ ਕੋਈ ਆਪਣਾ ਸਿਵਿਕ ਸੈਂਸ ਦਿਖਾਵੇ, ਰਿਸਪੌਂਸਿਬਿਲਟੀ ਟੂਵਰਡਸ ਦੀ ਐਨਵਾਇਰਮੈਂਟ ਦਿਖਾਵੇ ਜਾਂ ਸੋਸ਼ਲ ਰਿਸਪੌਂਸਿਬਿਲਟੀ ਦਿਖਾਵੇ, ਉਹਨੂੰ ਉਹਦੇ ਨਾਲ ਕੋਈ ਮਤਲਬ ਨਹੀਂਗਾ, ਨਾ ਉੱਥੇ ਰਹਿੰਦਾ ਹੈ।
ਠੀਕ ਹੈ।
ਕਿਤੇ ਹੋਰ ਰਹਿੰਦਾ।
ਕਿਤੇ ਹੋਰ ਰਹਿੰਦਾ ਹੈ, ਉਹ ਉਹਦੀ ਐਡੀਸ਼ਨਲ ਇਨਵੈਸਟਮੈਂਟ ਹੈ, ਠੀਕ ਹੈ ਜੀ। ਨਾ ਉਹਨੂੰ ਮੇਨਟੇਨ ਕਰਦਾ, ਕੁਛ ਨਹੀਂ ਕਰਦਾ ਹੈਗਾ, ਬਸ ਉਹਨੇ ਇਸ ਕਰਕੇ ਵਢਾ ਤਾ ਕਿ ਉਹਦੀ ਦਸ ਬਾਰਾਂ ਗੱਚ ਸਬਜ਼ੀ ਲੱਗੀ ਹੋਈ ਸੀ।
ਹੂੰ ਤੇ ਇਹਦੇ ਇਹ ਤੇ ਇੱਕ ਜਿਹੜਾ ਹੈਗਾ, ਤੁਸੀਂ ਕੀ ਸਮਝਦੇ ਹੋ, ਇਹ, ਅ, ਮੇਰੇ ਹਿਸਾਬ ਨਾਲ ਕ੍ਰਾਈਮ ਵੀ ਹੈ ਤੇ ਐਥੀਕਲੀ ਵੀ ਵੇਖਿਆ ਜਾਵੇ ਤੇ ਉਹ ਵੀ ਰੋਂਗ ਹੈ।
ਨਹੀਂ, ਇਹ- ਮੈਂ ਤਾਂ ਹੀ ਤਾਂ ਕਹਿ ਰਿਹਾ ਜੀ ਕਿ ਲੋਕਾਂ ਨੂੰ ਸਿਵਿਕ ਸੈਂਸ ਸਿਵਿਕ ਸੈਂਸ ਹੀ ਹੈ ਨਹੀਂ ਗੀ। It is ethically wrong.
ਹੂੰ
ਜਦੋਂ ਕਹਿ ਰਹੇ ਆ ਕਿ ਬੂਟੇ ਲਾਓ, ਬੂਟੇ ਲਾਓ, ਹੁਣ ਕਿੰਨੇ ਜਿਹੜੇ ਆਪਣੇ ਆਹ ਅ, ਤਾਰਾਂ ਵਾਲਾ ਪੁਲ ਤੋਂ ਲੈ ਕੇ ਉਧਰ ਤੱਕ ਹੈਗੀ, ਬਾਬੇ ਜਿਹੜੇ ਹੈ ਕਿੰਨੀ ਇਨੀਸ਼ੀਏਟਿਵ ਲੈਂਦੇ ਨੇ, ਕਿੰਨੇ ਜੰਗਲਸ ਆਪਾਂ ਇਸਟੈਬਲਿਸ਼ ਕਰਦੇ ਪਏ ਆ, ਗਲੋਬਲ ਵਾਰਮਿੰਗ ਹੋ ਰਹੀ ਹੈ, ਠੀਕ ਹੈ ਜੀ।
ਹੂੰ
ਆਪਾਂ ਸ- ਲੋਕਾਂ ਨੂੰ ਸਿਖਾਉਂਦੇ ਪਏ ਆ ਕਿ ਯਾਰ ਰੁੱਖ ਲਾਓ, ਰੁੱਖ ਲਾਓ, ਰੁੱਖ ਲਾਓ, ਮਾਸ ਲੈਵਲ ਤੇ ਡਰਾਈਵ ਚੱਲਦੀ ਹੈ, ਹਾਂਜੀ, ਡਿਊਰਿੰਗ ਮੌਨਸੂਨਸ, ਪਰ ਲੋਕੀ ਉਹਦਾ ਫਾਇਦਾ ਲੈਂਦੇ ਨਹੀਂ ਹੈਗੇ।
ਹੁਣ ਅੱਜ ਕੀ ਕਰਨ ਆਏ ਹੋ ਤੁਸੀਂ?
ਮੈਂ ਜੀ ਆ ਆਪਣੇ ਵੱਲੋਂ, being a good citizen, not good citizen, being a responsible citizen, ਮੈਂ ਚਾਹੁੰਦਾ ਹਾਂ ਕਿ ਵੀ ਜੀ ਮੈਂ ਇਹ ਦਰਖਾਸਤ ਜਿਹੜੀ ਹੈਗੀ ਹੈ ਡੀਐਫਓ ਸਾਹਿਬ ਨੂੰ ਦੇਵਾਂ, ਡਿਸਟ੍ਰਿਕਟ ਫੋਰੈਸਟਰ ਆਫੀਸਰ ਨੂੰ, ਤੇ ਉਹਨਾਂ ਅਗੇਂਸਟ ਜਿਹੜਾ ਹੈਗਾ ਹੈ ਜ਼ਰੂਰ ਐਕਸ਼ਨ ਲਿਆ ਜਾਵੇ ਤੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਵੀ ਇਹ ਕਿਉਂ ਆਪਾਂ ਇਹਨੂੰ ਜਿਹੜੇ ਹੈਗਾ ਇੰਨਾ ਫੁੱਲ ਗਰੋਨ ਟਰੀ ਹੈ, ਜਿਹਨੂੰ ਘੱਟ ਤੋਂ ਘੱਟ ਬਾਰਾਂ ਪੰਦਰਾਂ ਸਾਲ ਲੱਗ ਜਾਂਦੇ ਵਧਣ ਵਾਸਤੇ, ਪੂਰਾ ਬਣਨ ਵਾਸਤੇ, ਉਹਨੂੰ ਮੇਅਰ ਆਪਾਂ ਵਿਦਨ ਪੰਦਰਾਂ ਦਸ ਮਿੰਟ ਦੇ ਵਿੱਚ ਆਪਾਂ ਉਹਨੂੰ ਅ, ਕੰਮ ਕਰਕੇ ਪਰਾਂ ਜਾਂਦੇ ਹਾਂ।
ਹੂੰ ਦਸ ਮਿੰਟਾਂ 'ਚ। ਹੂੰ
ਮੈਂ ਉਹ ਵੀਡੀਓ ਰਿਕਾਰਡਸ ਕੀਤੀਆਂ ਹੋਈਆਂ, ਨਾਲ ਮੇਰੇ ਕੋਲ ਦੋਵੇਂ ਬੰਦਿਆਂ ਦਾ ਫੋਨ ਨੰਬਰ, ਆਈ ਨੋ, ਮਤਲਬ ਕਿ ਮੇਰੇ ਕੋਲ ਦੋਵੇਂ ਬੰਦਿਆਂ ਦਾ ਫੋਨ ਨੰਬਰ ਵੀ ਹੈਗਾ। ਤੇ ਨਾ ਉਹਨਾਂ ਨੇ ਕੋਈ ਉੱਥੇ ਉਸਾਰੀ ਕਰਨੀ ਸੀਗੀ, ਨਾ ਉੱਥੇ ਕੋਈ ਉਹਨਾਂ ਨੇ ਡਿਵੈਲਪਮੈਂਟ ਕਰਨੀ ਸੀਗੀ।
ਕਿ
ਮੋਰ ਓਵਰ ਸਰਕਾਰ ਨੇ ਵੀ ਨੋਟੀਫਿਕੇਸ਼ਨ ਕੀਤੀ ਹੈ ਕਿ ਵੀ ਜਿਹੜਾ ਵੀ ਬੰਦੇ ਕੋਲ ਪਲਾਟ ਹੈਗਾ, ਉਹਦੀ ਪੱਚੀ ਪਰਸੈਂਟ ਉਹਨੂੰ ਬਣਾ ਕੇ ਬਾਕੀ ਉਹਨੂੰ ਮੇਨਟੇਨ ਕੀਤਾ ਜਾਵੇ। ਉਹ ਹਰ ਹੀ ਰੂਲ ਜਿਹੜਾ ਹੈਗਾ ਵਾਇਲੇਟ ਹੁੰਦਾ ਪਿਆ, ਕਰਦੇ ਪਏ ਨੇ, ਬਸ ਫੋਕੀ ਟੋਰ ਵਾਸਤੇ ਕਿ ਸਾਡੇ ਕੋਲ ਜੀ ਪਲਾਟ ਹੈਗੇ ਨੇ, ਹਾਂਜੀ, ਤੇ and responsibility towards society is nil.
society ਠੀਕ।
ਹਾਂਜੀ, ਤੇ ਜਿਹੜਾ ਦੂਜਾ ਬੰਦਾ ਹੈਗਾ, ਉਹ ਹਰਿਆਣੇ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੀ is a teacher. ਕਹਿੰਦਾ ਕਿ ਮੈਂ ਚਾਰ ਸੌ ਬੱਚਿਆਂ ਨੂੰ ਹਜੇ ਤੱਕ ਪੜ੍ਹਾ ਚੁੱਕਿਆ ਹੈਗਾ।
ਤੇ ਫਿਰ ਇਹੋ ਇੰਨਾ ਇਰਰਿਸਪੌਂਸੀਬਲ ਕੰਮ।
That's what ਆਈ ਵੀ ਇੰਨਾ ਉਹਨੂੰ ਤਾਂ ਨੌਲੇਜ ਹੋਣੀ ਚਾਹੀਦੀ ਹੈ। ਟੀਚਰ ਸਿਖਾਉਂਦੇ ਆ ਕਿ ਇੱਕ ਰੁੱਖ ਤੇ ਸੌ ਸੁੱਖ, ਪਰ ਉਹ ਕਹਿੰਦਾ ਜੀ ਦੋ ਰੁੱਖ ਮੈਨੂੰ ਹੀ ਮ- ਮ- ਮੇਰਾ ਮੈਨੂੰ ਹੀ ਹੋਵੇ ਸੁੱਖ।
ਹੂੰ ਹੂੰ
ਮੇਰਾ ਨਾਮ ਅਮਨੀਤ ਸਿੰਘ, ਮੈਂ I am an I F S officer posted as Divisional Forest Officer, Amritsar. ਅਤੇ ਮੇਰੇ ਕੋਲ ਹੁਣ ਇੱਕ ਕੰਪਲੇਂਟ ਆਈ ਹੈ ਅਤੇ ਹਲੇ ਉਹਨੂੰ ਮੈਂ ਮਾਰਕ ਕੀਤੀ ਆਪਣੀ ਟੀਮ ਨੂੰ। ਅੱਜ ਹੀ ਉਹ ਜਾ ਕੇ ਸਾਰਾ ਗਰਾਊਂਡ 'ਤੇ ਵੈਰੀਫਾਈ ਕਰਨਗੇ ਕਿ ਕਿੱਥੇ ਇੱਕ ਇਸ਼ੂ ਆਇਆ ਵੀ ਕਿਸੇ ਨੇ ਦਰੱਖਤ ਉੱਪਰੋਂ ਬ੍ਰਾਂਚਿਸ ਅਤੇ ਇੱਕ ਤਾਂ ਦਰੱਖਤ ਪੂਰਾ ਹੀ ਉੱਪਰੋਂ ਕੱਟਤਾ ਅਤੇ ਉਹ ਗਰਾਊਂਡ 'ਤੇ ਵੈਰੀਫਾਈ ਕਰਕੇ ਓਬਵੀਅਸਲੀ ਜੇ ਕੋਈ ਇਹਦੇ 'ਚ ਕਿਸੇ ਨੇ ਜੋ ਕ੍ਰਾਈਮ ਕੀਤਾ ਤਾਂ ਉਹ 'ਤੇ ਤਾਂ ਐਕਸ਼ਨ will be taken ਉਹ ਤਾਂ ਹੋਊ।
ਅ, ਹਾਂਜੀ, ਇਹਦੀ ਨਾ ਪ੍ਰੂਫ ਵੀ, ਜਿਸ ਤਰ੍ਹਾਂ ਕਿ ਕੰਪਲੇਨੈਂਟ ਵੱਲੋਂ ਕਿਹਾ ਗਿਆ ਵੀ ਉਹਨਾਂ ਵੱਲੋਂ ਪ੍ਰੂਫ ਵੀ ਦਿੱਤੇ ਗਏ ਨੇ ਤੇ ਟਾਹਲੀ ਦਾ ਜਿਹੜਾ ਉਹ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਵੱਢਿਆ ਗਿਆ ਜੀ, ਲੇ ਇਹਦੇ ਵਾਸਤੇ ਰੂਲ ਕੀ ਹੈ?
ਜੀ ਬਿਲਕੁਲ ਬਿਲਕੁਲ ਜੀ।
ਰੂਲ ਜੀ ਦੇਖੋ, ਪਹਿਲੀ ਗੱਲ ਤਾਂ ਉਹੀ ਮੈਂ ਗਰਾਊਂਡ 'ਤੇ ਚੈੱਕ ਕਰਾਉਣਾ ਵੀ ਫੋਰੈਸਟ ਦੇ ਏਰੀਆ ਦੇ ਵਿੱਚ ਹੈ ਕਿ ਕਿੱਥੇ ਹੈ ਦਰੱਖਤ, ਕਿਉਂਕਿ ਦੇਖੋ ਫੋਰੈਸਟ ਦੇ ਏਰੀਆ ਦੇ ਵਿੱਚ ਹੋਏਗਾ ਦਰੱਖਤ ਤੇ ਸਾਡਾ ਜਿਹੜਾ ਇੰਡੀਅਨ ਫੋਰੈਸਟ ਐਕਟ ਆ ਉਹ ਫਿਰ ਲੱਗ ਸਕਦਾ। ਵੀ ਆਰ ਆਪਾਂ legally we can fight the case, ਹੈ ਨਾ, ਚਾਹੇ ਉਹਨੂੰ ਉਹ 'ਤੇ ਆਪਾਂ ਐਕਸ਼ਨ ਲਈਏ, ਕੋਰਟ ਕੇਸ ਕਰੀਏ, ਠੀਕ ਹੈ, ਜਾਂ ਫਾਈਨ ਲਈਏ, ਪੈਨਲਟੀ ਪਾਈਏ।
ਉਹ ਕੀ ਹੈ? ਹੂੰ ਹੂੰ
ਦੂਸਰਾ ਆ ਜਾਂਦਾ ਪਬਲਿਕ ਲੈਂਡਸ ਆ ਜਾਂਦੀਆਂ, ਤੀਸਰਾ ਆ ਜਾਂਦਾ ਪ੍ਰਾਈਵੇਟ ਲੈਂਡਸ, ਠੀਕ ਹੈ। ਅਤੇ ਉਹ ਫਿਰ ਵੈਰੀਫਾਈ ਹੁਣ ਕਰਾਂਗੇ ਅੱਜ ਆਪਾਂ ਟੀਮ ਦੇ ਥਰੂ।
ਜੇਕਰ ਜੇ ਫੋਰੈਸਟ ਵਿੱਚ ਆਉਂਦਾ ਹੈ ਤਾਂ ਉਹਦੇ ਵਾਸਤੇ ਕੀ ਰੂਲ ਹੈ ਜੀ, ਅਤੇ ਜੇਕਰ ਪਬਲਿਕ ਅਤੇ ਪ੍ਰਾਈਵੇਟ 'ਚ ਆਉਂਦਾ ਉਹਦੇ ਵਾਸਤੇ ਕੀ ਰੂਲ ਹੈ?
ਹੂੰ ਜੇ ਕੋਈ ਫੋਰੈਸਟ 'ਚ ਆਉਂਦਾ ਅਤੇ ਉਹਦੇ we have every right, ਉਹਨੂੰ ਆਪਾਂ ਕੋਰਟ ਕੇਸ ਲਾ ਸਕਦੇ ਹਾਂ ਉਹ ਬੰਦੇ ਦੇ ਖਿਲਾਫ ਅਤੇ ਉਹਦੇ ਵਿੱਚ ਉਹਨੂੰ ਇੰਪ੍ਰਿਜ਼ਨਮੈਂਟ ਵੀ ਹੋ ਸਕਦੀ ਹੈ। ਦੂਸਰਾ ਹੈਗਾ ਹੈਵੀ ਪੈਨਲਟੀ ਵੀ ਉੱਤੇ ਪਾ ਸਕਦੇ ਹਾਂ according to Indian Forest Act nineteen twenty seven ਜੀ।
ਠੀਕ ਠੀਕ ਹੈ ਜੀ। ਅਤੇ ਅਦਰ ਕੇਸਿਸ ਵਿੱਚ, ਦੋ ਜਿਹੜੇ ਅਦਰ ਕੇਸਿਸ ਨੇ, ਉਹਦੇ ਵਿੱਚ ਫਿਰ ਕਿਸ ਤਰ੍ਹਾਂ ਤੁਸੀਂ ਅੱਗੇ ਪੁੱਟ ਅਪ ਕਰਦੇ ਹੋ ਕੇਸ?
ਉਹਦੇ ਵਿੱਚ ਹੁਣ ਜਿਹੜਾ ਹੁਣ ਪਬਲਿਕ ਲੈਂਡ ਦੇਖਣਾ ਪੈਣਾ ਨਾ ਵੀ ਕਿਹਦੀ ਜੁਰਿਸਡਿਕਸ਼ਨ 'ਚ ਹੈ, ਅਤੇ ਆਪਾਂ ਉਹਨਾਂ ਨੂੰ ਫਿਰ ਮਾਰਕ ਕਰ ਦਿੰਦੇ ਹਾਂ ਵੀ ਤੁਹਾਡੇ ਕੋਲ ਜਿਵੇਂ ਕੋਈ ਜ਼ਿਲ੍ਹਾ ਪ੍ਰੀਸ਼ਦ 'ਚ ਆ ਗਿਆ ਜਾਂ ਕਾਰਪੋਰੇਸ਼ਨ 'ਚ ਆ ਗਿਆ ਜ਼ਮੀਨ, ਅਤੇ ਉਹਨਾਂ ਨੂੰ ਆਪਾਂ ਲਿਖ ਦਈਦਾ ਵੀ ਤੁਸੀਂ please take action against this person, ਜੇ ਉਹਨਾਂ ਦੇ ਉਹਨਾਂ ਦੀ ਜੁਰਿਸਡਿਕਸ਼ਨ 'ਚ ਜੋ ਵੀ ਐਕਟ ਲੱਗਦਾ, ਠੀਕ ਹੈ ਜੀ।
ਮੰਨ ਲਓ ਕਾਰਪੋਰੇਸ਼ਨ ਦੀ। ਹਾਂ ਹਾਂਜੀ। ਹੂੰ ਹੂੰ
ਅਤੇ ਹਾਲ ਦੀ ਘੜੀ ਪ੍ਰਾਈਵੇਟ ਦੇ ਵਿੱਚ ਇੱਦਾਂ ਦਾ ਕੋਈ ਹੈ ਨਹੀਂ ਹਾਲੇ ਕੋਈ।
ਜਿਸ ਤਰ੍ਹਾਂ ਕਿ ਜਿਹੜੇ ਪਹਿਲੇ ਡੀ ਸੀ ਹੁੰਦੇ ਸੀ, ਉਹਨਾਂ ਵੱਲੋਂ ਇੱਕ ਜ਼ਿਲ੍ਹਾ ਪਰਿਆਵਰਨ ਕਮੇਟੀ ਬਣਾਈ ਗਈ ਸੀਗੀ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਚੈੱਕ ਵਾਸਤੇ, ਅਤੇ ਕੀ ਅੰਮ੍ਰਿਤਸਰ ਦੇ ਡੀ ਸੀ ਵੀ ਇਹ ਕੇਸ ਪੁੱਟ ਅਪ ਕਰ ਸਕਦੇ ਆ ਜਾਂ ਪਰਿਆਵਰਨ ਕਮੇਟੀ ਨੂੰ ਫੋਰਵਰਡ ਕਰ ਸਕਦੇ ਆ?
ਜੀ। ਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਇੱਥੇ ਬਣੀ ਹੋਈ ਹੈ ਕਮੇਟੀ, ਬਕਾਇਦਾ ਉਹਦੀ ਮੀਟਿੰਗਸ ਵੀ ਹੁੰਦੀਆਂ ਨੇ ਅਤੇ ਡੀ ਸੀ ਸਾਹਿਬ ਕੋਲ ਤਾਂ ਪੂਰੇ ਜ਼ਿਲ੍ਹੇ ਦੀ ਪਾਵਰ ਹੈ, ਤੋ ਡੀ ਸੀ ਸਾਹਿਬ ਕਰ ਸਕਦੇ ਐਕਸ਼ਨ, ਕੋਈ ਇਸ਼ੂ ਨਹੀਂ।
ਹੂੰ ਸਰ, ਇਹ ਕਿੰਨਾ ਕੁ ਸਮਝਦੇ ਹੋ, ਮਤਲਬ ਮਾੜੀ ਗੱਲ ਹੈ ਜਿਹੜਾ ਕਿ ਕੰਪਲੇਨੈਂਟ ਤੁਹਾਡੇ ਕੋਲੋਂ ਲੈ ਕੇ,
ਹਾਂਜੀ। ਬਹੁਤ ਮਾੜੀ ਗੱਲ ਹੈ ਬਿਲਕੁਲ ਜੀ। ਮੈਂ ਤਾਂ ਉਹੀ ਅਪੀਲ ਵੀ ਕਰਨਾ ਚਾਹੁੰਦਾ ਬਾਕੀ ਪਬਲਿਕ ਨੂੰ ਵੀ, ਦੇਖੋ ਇੱਦਾਂ ਆਪਣੇ ਸਵਾਰਥ ਲਈ ਜੇ ਆਪਾਂ ਪੇੜਾਂ ਨੂੰ ਇੱਦਾਂ ਨੁਕਸਾਨ ਕਰਾਂਗੇ, ਬਾਅਦ 'ਚ ਸਾਡੇ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਕੁਛ ਨਹੀਂ ਬਚਣਾ, ਫਿਰ ਆਪਾਂ ਕੀ ਜਵਾਬ ਦੇਵਾਂਗੇ, ਕਿਹਨੂੰ ਜਵਾਬ ਦੇਵਾਂਗੇ? ਅਤੇ ਮੇਰੀ ਇੱਕ ਅਪੀਲ ਹੀ ਹੈ ਅਤੇ ਬਾਕੀ ਪਬਲਿਕ ਨੂੰ ਇੱਕ ਅਪੀਲ ਹੈ, ਆਪਾਂ ਵੀ ਪਲਾਂਟੇਸ਼ਨ ਕਰਦੇ ਹਾਂ ਵੀ ਤੁਸੀਂ ਵੀ ਸਾਡੇ ਮਿਲ ਸਾਡੇ ਨਾਲ ਮਿਲ ਕੇ ਪਲਾਂਟੇਸ਼ਨ ਕਰਵਾਓ ਅਤੇ ਇਹਨੂੰ ਬਚਾਓ। ਬਚਾਉਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਲਗਾਉਣਾ ਤਾਂ ਚਲੋ ਕਹਿ ਦਿੰਦਾ ਜੀ ਮੈਂ ਇੰਨੇ ਬੂਟੇ ਲਾ ਤੇ ਲਾ ਤੇ, ਪਰ ਉਹਨੂੰ ਪਾਲਣਾ ਵੀ ਸੌਖਾ ਨਹੀਂ ਹੈ।
ਅਤੇ ਜਿਹੜੇ ਪਲੇ ਆ ਉਹਨਾਂ ਨੂੰ ਘੱਟੋ ਘੱਟ ਕੱਟੀਏ ਨਾ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ ਕੱਟਣਾ ਚਾਹੀਦਾ।
ਹੂੰ ਹੂੰ ਅਤੇ ਇਹ ਸਰ ਜਿਹੜਾ ਕੰਪਲੇਂਟ ਆਈ ਹੈ, ਇਹਦਾ ਕਿੰਨੀ ਦੇਰ 'ਚ ਇਹਦੇ ਮਤਲਬ ਤੱਕ ਹੋ ਜਾਏਗਾ ਜੀ ਇਹਦਾ ਨਿਪਟਾਰਾ?
ਬਸ ਜੀ ਅੱਜ ਹੀ ਮੈਂ ਕਹਿ ਤਾ ਜੀ ਆਪਣੇ ਸੁਪਰਡੈਂਟ ਸਾਹਿਬ ਨੂੰ, ਉਹ ਹੁਣੇ ਟੀਮ ਜਿਹੜੀ ਵਿਜ਼ਿਟ ਕਰ ਲੈਂਦੀ ਹੈ, ਸਾਈਟ ਦੇਖ ਲੈਂਦੀ, ਅਤੇ ਟੂਡੇ ਓਨਲੀ ਇਨ ਦੀ ਮਤਲਬ ਸ਼ਾਮ ਤੱਕ ਐਕਸ਼ਨ will be taken, ਕੋਈ ਇਸ਼ੂ ਨਹੀਂ।
ਠੀਕ। ਇਸ ਅਧਿਕਾਰੀ ਮਿਸਟਰ ਅਮਨੀਤ ਸਿੰਘ ਨਾਲ ਮੁਲਾਕਾਤ ਹੋਈ ਹੈ ਮਿਸਟਰ ਟੀਪੀ ਸਿੰਘ ਗਿੱਲ ਦੀ, ਜਿਨ੍ਹਾਂ ਨੇ ਕਿ ਕੰਪਲੇਂਟ ਦਿੱਤੀ ਹੈ ਅੱਜ ਕਿ ਇੱਕ ਟਾਹਲੀ ਉਹਨਾਂ ਦੇ ਘਰ ਦੇ ਲਾਗੇ ਬਹੁਤ ਫੁੱਲੀ ਗਰੋਨ ਜਿਹੜੀ ਟਾਹਲੀ ਹੈ, ਉਹ ਪੂਰੀ ਤਰ੍ਹਾਂ ਤਾਂ ਨਹੀਂ ਵੱਢੀ ਗਈ, ਲੇਕਿਨ ਕੁਝ ਛੱਡਿਆ ਵੀ ਨਹੀਂ ਗਿਆ ਉਹਦੇ 'ਤੇ। ਸੋ ਇੱਕ ਪ੍ਰੂਫ ਵੀ ਜਿਹੜੇ ਉਹਨਾਂ ਵੱਲੋਂ ਜਿਹੜੇ ਨੇ ਉਹ ਜਿਹੜੇ ਵੀਡੀਓ ਦੇ ਰੂਪ ਵਿੱਚ ਉਹਨਾਂ ਨੂੰ ਦਿਖਾਏ ਗਏ ਨੇ, ਤੇ ਉਹਨਾਂ ਨੇ, ਅਧਿਕਾਰੀ ਨੇ ਇਹ ਅ, ਆਸ਼ਵਾਸਨ ਦਿੱਤਾ ਹੈ ਕਿ ਅੱਜ ਹੀ ਉਹ ਆਪਣੇ ਅ, ਅਫਸਰ ਕੋਲੋਂ ਇਸ ਦੀ ਰਿਪੋਰਟ ਲੈ ਲੈਣਗੇ। ਜੇਕਰ ਉਹ ਵਨ ਵਿਭਾਗ ਦੇ ਅ, ਅਧੀਨ ਆਉਂਦਾ ਹੈ ਤਾਂ ਉਸ ਤੇ ਵਨ ਵਿਭਾਗ ਸਿੱਧੇ ਤੌਰ ਤੇ ਜਿਹੜਾ ਉਹ ਕਾਰਵਾਈ ਕਰੇਗਾ, ਅ, ਨਹੀਂ ਤਾਂ ਫਿਰ ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਹੈ, ਚਾਹੇ ਉਹ ਕਾਰਪੋਰੇਸ਼ਨ ਹੈ, ਉਹ ਉਹਦੇ ਅ, ਤਹਿਤ ਜਿਹੜੀ ਹੈ ਕਾਰਵਾਈ ਅ, ਦਾ ਆਸ਼ਵਾਸਨ ਉਹਨਾਂ ਵੱਲੋਂ ਦਿੱਤਾ ਗਿਆ ਹੈ। ਸੋ ਇੱਥੇ ਇੱਕ ਮੈਸੇਜ ਵੀ ਹੈ, ਇੱਕ ਸੁਨੇਹਾ ਵੀ ਹੈ, ਅ, ਜਿੱਥੇ ਕਿ ਅ, ਟਾਹਲੀ ਵੱਢ ਕੇ ਅ, ਜਿਹੜਾ ਹੈ ਉਹ ਜੁਰਮ ਦੇ ਅਸੀਂ ਭਾਗੀਦਾਰ ਬਣ ਰਹੇ ਹਾਂ, ਅ, ਇਸ ਨੇਚਰ ਦੇ ਵੀ ਅ, ਜਿਹੜੇ ਹੈ ਉਹ ਜੁਰਮ ਕਰ ਰਹੇ ਹਾਂ ਜ- ਦੇ ਪ੍ਰਤੀ ਵੀ, ਤੇ ਜਿਹੜਾ ਜੇ ਕਾਨੂੰਨ ਦੀ ਗੱਲ ਕਰੀਏ ਤੇ ਕਾਨੂੰਨ ਦੀ ਉਲੰਘਣਾ ਵੀ ਜਿਹੜੀ ਹੈ ਉਹ ਉਹ ਹੋ ਰਹੀ ਹੈ। ਸੋ ਇਹ ਇਹਨਾਂ ਚੀਜ਼ਾਂ ਨੂੰ ਅ, ਬਚ ਅ, ਜਿਹੜਾ ਹੈ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾਅ ਕਰਨਾ ਚਾਹੀਦਾ ਹੈ। ਸੋ ਅ, ਜੇਕਰ ਨਵੇਂ ਰੁੱਖ ਲਾਉਣੇ ਜਿਹੜੇ ਨੇ ਉਹ ਇੰਨੇ ਜ਼ਿਆਦਾ ਜ਼ਰੂਰੀ ਨਹੀਂ, ਜਿਹੜੇ ਜ਼ਰੂਰੀ ਇਹ ਹੈ ਕਿ ਪਹਿਲੇ ਜਿਹੜੇ ਰੁੱਖ ਬਚ ਗਏ ਨੇ ਉਹਨਾਂ ਨੂੰ ਅਸੀਂ ਪ੍ਰੀਜ਼ਰਵ ਕਰ ਲਈਏ ਜਾਂ ਉਹਨਾਂ ਦੀ ਰਾਖੀ ਕਰ ਲਈਏ, ਇਹ ਜ਼ਿਆਦਾ ਜ਼ਰੂਰੀ ਹੈ।